ਹੈਲੋ ਦੋਸਤੋ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ Jass Salina Vlog channel ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਮੈਂ ਹਾਂ ਮਨਪ੍ਰੀਤ।
ਤੇ ਅੱਜ ਵਾਲੀ ਵੀਡੀਓ ਬੜੀ ਇੰਟਰਸਟਿੰਗ ਆ, ਥੋੜੀ ਵੱਖਰੀ ਆ, ਠੀਕ ਆ, ਤੁਹਾਡੇ ਲਈ। ਸਾਰੇ ਜਣੇ ਵੀਡੀਓ ਨੂੰ ਕੰਟੀਨਿਊ ਕਰਿਓ। ਸੋ ਇੱਕ ਸਾਰੇ ਜਣੇ ਤੁਹਾਡੇ ਕਮੈਂਟਾਂ ਦੇ ਜਵਾਬ ਦੇਣੇ ਨੇ ਇਸ ਵੀਡੀਓ ਦੇ ਵਿੱਚ ਆਪਾਂ। ਤੇ ਜਿਹੜਾ ਇੱਕ ਆਪਾਂ ਤੁਹਾਡੇ ਲਈ ਨਵਾਂ ਚੈਨਲ ਲੈ ਕੇ ਆਂਦਾ, ਬਹੁਤ ਘੈਂਟ ਚੈਨਲ ਆ ਜੇ, ਕਿਉਂਕਿ ਆਪਾਂ ਹੁਣ ਜਿਹੜਾ ਬੁਟੀਕ ਖੋਲ੍ਹਿਆ ਤੁਸੀਂ ਸਾਰਿਆਂ ਨੇ ਬਹੁਤ ਵਧੀਆ ਰਿਸਪੌਂਸ ਦੇ ਰਹੇ ਹੋ। ਤੇ ਆਪਾਂ ਵਲੌਗ ਵਾਲੇ ਚੈਨਲ 'ਤੇ ਸਾਰੀਆਂ ਵੀਡੀਓ ਅਪਲੋਡ ਕਰਦੇ ਸੀਗੇ, ਹਨਾ, ਜਿੰਨੀਆਂ ਵੀਡੀਓ ਸੀਗੀਆਂ ਆਪਾਂ ਵਲੌਗ ਵਾਲੇ ਚੈਨਲ 'ਤੇ ਅਪਲੋਡ ਕਰਦੇ। ਕੁਝ ਜਿੰਨੀ ਸਾਡੀ ਆਡੀਅੰਸ ਜੁੜੀ ਹੋਈ ਆ, ਉਹ ਵਲੌਗ ਦੇਖਣਾ ਪਸੰਦ ਕਰਦੀ ਆ। ਸੋ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਸੀਗਾ ਕਿ ਕਈ ਕਮੈਂਟ ਵੀ ਕਰਦੇ ਬਈ ਵਲੌਗ ਵਾਲਾ ਚੈਨਲ, ਤੁਸੀਂ ਵਲੌਗ ਵਾਲਾ ਚੈਨਲ ਅਲੱਗ ਰੱਖੋ ਤੇ ਸੂਟਾਂ ਵਾਲਾ ਚੈਨਲ ਅਲੱਗ ਰੱਖੋ, ਠੀਕ ਆ। ਤੇ ਹੁਣ ਆਪਾਂ ਤੁਹਾਡੀ ਉਸ
ਫਰਮਾਇਸ਼ ਤੇ ਆਪਾਂ ਦੂਸਰਾ ਚੈਨਲ ਕ੍ਰੀਏਟ ਕਰ ਲਿਆ ਆਪਣਾ, ਰੀਤ ਫੈਸ਼ਨ ਸਲੀਨਾ। ਸੋ ਆਪਾਂ ਹੁਣ ਜਿਹੜੀਆਂ ਵੀ ਸੂਟਾਂ ਦੀਆਂ ਵੀਡੀਓ ਨੇ, ਆਪਾਂ ਸਾਰੀਆਂ ਉਸ ਤੇ ਲੈ ਕੇ ਆਵਾਂਗੇ। ਸੋ ਜਿਨ੍ਹਾਂ ਨੇ ਵੀ ਸੂਟ ਦੇਖਣੇ ਆ ਜਾਂ ਕੋਈ ਵੀ ਇਨਫੋਰਮੇਸ਼ਨ ਲੈਣੀ ਆ ਉਹਦੇ ਬਾਰੇ, ਆਪਾਂ ਤੁਹਾਨੂੰ ਹਰ ਇੱਕ ਟਿਪ ਦੇਵਾਂਗੇ ਉਹਦੇ ਵਿੱਚ ਸੂਟਾਂ ਬਾਰੇ, ਜਾਂ ਜੇ ਕਿਸੇ ਨੇ ਬਿਜ਼ਨਸ ਸਟਾਰਟ ਕਰਨਾ, ਆਪਾਂ ਉਹਦੇ ਵਿੱਚ ਵੀ ਸਾਰਾ ਕੁਝ ਦੱਸਾਂਗੇ।
ਹੂੰ
ਸੋ ਫਸਟ ਆਪਾਂ ਸਟਾਰਟਿੰਗ ਹੁਣ ਆਪਾਂ ਉੱਥੇ ਨਵੇਂ ਚੈਨਲ ਤੋਂ ਕਰਾਂਗੇ ਤੇ ਆਪਾਂ ਉਸ ਨਵੇਂ ਚੈਨਲ ਤੇ ਸਾਰੀਆਂ ਹੀ ਕੱਪੜਿਆਂ ਦੀਆਂ ਵੀਡੀਓ ਲੈ ਕੇ ਆਵਾਂਗੇ।
ਉਹ ਚੈਨਲ ਦੇ ਉੱਤੇ ਨਾ ਆਪਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਤੇ ਤੁਸੀਂ ਜਲਦੀ ਜਾ ਕੇ ਉੱਥੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਤਾਂ ਕਿ ਤੁਹਾਡੇ ਤੱਕ ਹਰ ਇੱਕ ਵੀਡੀਓ ਸੂਟਾਂ ਵਾਲੀ ਵੀ ਪਹੁੰਚ ਸਕੇ। ਸੋ ਜਿਨ੍ਹਾਂ ਨੂੰ ਨਹੀਂ ਪਤਾ, ਉਹ ਦੁਬਾਰਾ ਸਰਚ ਕਰਕੇ ਰੀਤ ਫੈਸ਼ਨ ਸਲੀਨਾ, ਉੱਤੇ ਜਾ ਕੇ ਤੁਸੀਂ ਉਹ ਵੀਡੀਓ ਮਤਲਬ ਦੇਖ ਸਕਦੇ ਹੋ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਜਿਹੜਾ ਇਹ ਜਿਹੜਾ ਇਹ ਆਪਣਾ ਚੈਨਲ ਆ ਨਾ, ਜਿਹੜਾ ਆਪਣਾ ਇਹ ਚੈਨਲ ਆ, ਇਹ ਜਿਹੜਾ ਇਹ ਆਪਣਾ ਚੈਨਲ ਬਣਾਇਆ ਹੋਇਆ, ਇਹਦੇ ਉੱਤੇ ਆਪਾਂ ਲਾਈਵ ਵੀ ਆਇਆ ਕਰਾਂਗੇ। ਰੀਤ ਫੈਸ਼ਨ ਸਲੀਨਾ ਤੇ ਆਪਾਂ ਲਾਈਵ ਵੀ ਆਵਾਂਗੇ। ਤੇ ਆਪਾਂ ਕੱਲ੍ਹ ਹੀ ਚੈਨਲ ਬਣਾਇਆ ਸੀਗਾ, ਸੋ ਕਾਫੀ ਵਧੀਆ ਰਿਸਪੌਂਸ ਆ। ਹਾਲੇ ਸਾਡੀ ਪਹਿਲੀ ਵੀਡੀਓ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਅਸੀਂ, ਪਹਿਲੀ ਵੀਡੀਓ ਆ। ਸੋ ਵੀਡੀਓ ਪਾਉਣ ਤੋਂ ਪਹਿਲਾਂ ਹੀ ਤੁਹਾਡਾ ਬਹੁਤ ਰਿਸਪੌਂਸ ਆ ਰਿਹਾ। ਸੋ ਉਸ ਉਸ ਚੈਨਲ ਦੇ ਉੱਤੇ ਨਾ ਮੇਰੀਆਂ ਭੈਣਾਂ ਜਿਹੜੀਆਂ ਦੇਖਦੀਆਂ ਨੇ, ਹਨਾ, ਜਿਹੜੇ ਸਟਾਰਟ ਕਰਦੇ ਨੇ ਵੀ ਅਸੀਂ ਕਿੱਥੋਂ ਸ਼ੁਰੂ ਕੀਤਾ ਸੀਗਾ ਤੇ ਕਿੱਥੋਂ ਤੱਕ ਪਹੁੰਚੇ ਹਾਂ ਤੇ ਕਿੱਥੋਂ ਅਸੀਂ ਅੱਗੇ ਜਾਣਾ ਚਾਹੁੰਦੇ ਹਾਂ। ਅਸੀਂ ਸਾਰੇ ਆਪਦੀ ਉਹਦੇ ਵਿੱਚ ਜਿਹੜੀ ਹੈਗੀ ਜਨਰਲ ਨੌਲੇਜ ਤੁਹਾਨੂੰ ਦੇਵਾਂਗੇ। ਜੇ ਮੇਰੀਆਂ ਭੈਣਾਂ ਨੇ ਬੁਟੀਕ ਸਟਾਰਟ ਕਰਨਾ, ਕਿਸੇ ਨੇ ਹੈਂਡ ਵਰਕ ਦਾ ਕੰਮ ਕਰਨਾ, ਸੋ ਸਾਨੂੰ ਬਹੁਤ ਕਮੈਂਟ ਆਉਂਦੇ ਆ, ਕਾਲਾਂ ਆਉਂਦੀਆਂ, ਇਹਨਾਂ ਦਾ ਰਿਪਲਾਈ ਕਰਨਾ, ਆਨਸਰ ਦੇਣਾ ਚੋ ਮਤਲਬ ਕਿ ਔਖਾ ਹੋ ਜਾਂਦਾ ਇਕੱਲੇ ਬੰਦੇ ਨੂੰ, ਹਨਾ। ਸੋ ਆਪਾਂ ਜਿਹੜਾ ਹੁਣ ਨਵਾਂ ਚੈਨਲ ਬਣਾਇਆ, ਉਹਦੇ ਵਿੱਚ ਸਾਰੇ ਟਿਪਸ ਦੇਵਾਂਗੇ ਬਿਊਟੀ ਰਿਲੇਟਡ। ਤੁਸੀਂ ਸਾਰੇ ਮਨਪ੍ਰੀਤ ਨੂੰ ਕਮੈਂਟ ਕਰਦੇ ਹੋ ਕਿੰਨੇ ਜਾਣੇ ਕਿ ਮਨਪ੍ਰੀਤ ਫੇਸ 'ਤੇ ਕੀ ਲਾਉਂਦੀ ਆ, ਇਹ ਮਤਲਬ ਕਿ ਕੀ ਕੀ ਇਹਦੀ ਮਨਪ੍ਰੀਤ ਦਾ ਡਾਈਟ ਡਾਈਟ ਪਲਾਨ ਆ, ਮਤਲਬ ਕਿੱਦਾਂ ਫਿੱਟ ਰਹਿੰਦੀ ਹੈ, ਜਾਂ ਅਸੀਂ ਕੀ ਕਿੱਦਾਂ ਸਾਡਾ ਲਾਈਫ ਸਟਾਈਲ ਆ, ਕਿੱਦਾਂ ਅਸੀਂ ਰਹਿੰਦੇ ਹਾਂ। ਸੋ ਜਿਹੜਾ ਰੀਤ ਫੈਸ਼ਨ ਸਲੀਨਾ ਚੈਨਲ ਆ ਨਾ, ਉਹਦੇ ਉੱਤੇ ਆਪਾਂ ਸਾਰੀਆਂ ਇਹ ਚੀਜ਼ਾਂ ਜਿਹੜੇ ਤੁਹਾਡੇ ਕਮੈਂਟ ਸੀਗੇ ਸਾਰਿਆਂ ਦੇ, ਉਹਨਾਂ ਦੇ ਆਪਾਂ ਸਾਰੀਆਂ ਵੀਡੀਓ ਬਣਾਵਾਂਗੇ। ਸੋ ਸਾਰੇ ਸੋਹਣੇ ਸੋਹਣੇ ਸੂਟ ਦੇਖਣ ਵਾਸਤੇ ਆਪਣੇ ਰੀਤ ਫੈਸ਼ਨ ਸਲੀਨਾ ਨੂੰ ਪੇਜ ਨੂੰ ਆਪਣੇ ਨੂੰ ਹੁਣੇ ਫੋਲੋ ਕਰ ਲਓ। ਤੇ ਆਪਾਂ ਉਹਦੇ ਉੱਤੇ ਰੈਗੂਲਰ ਆਪਾਂ ਰੀਲਾਂ ਵਗੈਰਾ ਸਾਰੀਆਂ ਜਿੰਨਾ ਸੂਟ ਸੂਟਾਂ ਦੇ ਰਿਲੇਟਡ ਹੈਗਾ, ਹੁਣ ਆਪਣੇ ਇਸ ਵਲੌਗ ਚੈਨਲ 'ਤੇ ਕਦੇ ਵੀ ਕੁਛ ਨਹੀਂ ਆਊਗਾ। ਤੇ ਹੌਲੀ ਹੌਲੀ ਆਪਾਂ ਜਿਹੜੀਆਂ ਇੱਥੇ ਆਪਣੀਆਂ ਪੋਸਟਾਂ ਪਾਈਆਂ, ਆਪਾਂ ਰਿਮੂਵ ਕਰ ਦੇਣੀਆਂ ਇੱਧਰੋਂ ਸਾਰੀਆਂ, ਠੀਕ ਆ।
ਆਪਾਂ ਰਿਮੂਵ ਕਰਕੇ ਨਾ ਸਾਰੇ ਆਪਾਂ ਉਸ ਚੈਨਲ ਤੇ ਲੈ ਕੇ ਆਵਾਂਗੇ। ਇਹਦੇ ਤੋਂ ਆਪਾਂ ਡਿਲੀਟ ਕਰ ਦਾਂਗੇ ਵਲੌਗ ਵਾਲੇ ਤੋਂ ਸਾਰੀਆਂ ਉਹ ਵੀਡੀਓ ਆਪਾਂ ਸਟਾਰਟਿੰਗ ਤੋਂ ਜਿੱਦਾਂ ਹੋਈ ਸੀਗੀ ਆਪਣੀ, ਉਸ ਤੋਂ ਲੈ ਕੇ ਸਾਰੀਆਂ ਆਪਾਂ ਉਹਦੇ ਤੇ ਪੋਸਟ ਕਰ ਦਾਂਗੇ। ਤੁਸੀਂ ਉੱਥੇ ਜਾ ਕੇ ਦੁਬਾਰਾ ਦੇਖ ਸਕਦੇ ਹੋ।
ਨਵਾਂ ਨਵਾਂ ਚੈਨਲ ਖੋਲ੍ਹਿਆ ਨੇ ਆਪਣਾ, ਠੀਕ ਆ।
ਹਾਂ,
ਇਹ ਹੋ ਗਿਆ ਮੇਰੇ ਨੂੰ ਅੱਡ, ਕਿਉਂਕਿ ਸੀਰੀਅਸ ਮੈਥੋਂ ਇੰਨਾ ਚਿਰ ਰਿਹਾ ਨਹੀਂ ਜਾਂਦਾ। ਮੈਂ ਭੁੱਖਾ ਰਹਿ ਸਕਦਾ, ਪਿਆਸਾ ਰਹਿ ਸਕਦਾ, ਪਰ ਮੈਂ ਹੱਸੇ ਬਿਨਾਂ ਨਹੀਂ ਰਹਿ ਸਕਦਾ।
ਕੋਈ ਗੱਲ ਨਹੀਂ।
ਇਹ ਹੋ ਗਈ ਆ ਇਹ ਹੋ ਗਈ ਆ ਅੱਡ ਮੇਰੇ ਤੋਂ, ਠੀਕ ਆ। ਹੁਣ ਜਿਹੜੇ ਚੈਨਲ ਅਸੀਂ ਵੰਡ ਲਏ ਆ, ਹੁਣ ਸੂਟਾਂ ਦਾ ਡਿਪਾਰਟਮੈਂਟ ਦੇਤਾ ਇਹਨੂੰ, ਸੋ ਸਾਰੇ ਇਹਨੇ ਸਾਂਭਣਾ ਹੁਣ ਸੂਟਾਂ ਦਾ ਡਿਪਾਰਟਮੈਂਟ, ਇੱਕ ਚੈਨਲ ਇਹਨੂੰ ਦੇਤਾ ਬਣਾ ਕੇ। ਸੋ ਸਾਰੇ ਤੁਸੀਂ ਸਾਥ ਦਿਓ ਤੇ ਮਨਪ੍ਰੀਤ ਹੈਂਡਲ ਕਰੂਗੀ ਚੈਨਲ ਨੂੰ। ਉਹਦੇ ਉੱਤੇ ਵਧੀਆ ਰੀਲਾਂ ਆਇਆ ਕਰਨਗੀਆਂ, ਸੂਟਾਂ ਦੀਆਂ ਆਇਆ ਕਰਨਗੀਆਂ, ਟਿਪਸ ਆਇਆ ਕਰਨਗੀਆਂ, ਜੋ ਤੁਸੀਂ ਕਮੈਂਟ ਕਰਦੇ ਹੋ ਕਮੈਂਟਾਂ ਦੇ ਸਾਰੇ ਜਵਾਬ ਆਇਆ ਕਰਨਗੇ, ਠੀਕ ਆ ਨਾ। ਹੂੰ ਤੇ ਫਿਰ ਆਹ ਸੂਟ ਦੇਖੋ ਕਿਵੇਂ ਲੱਗਦਾ, ਘੈਂਟ ਲੱਗਦਾ।
ਠੀਕ ਹੈ ਜੀ।
ਸੋ ਇਹੋ ਜਿਹੇ ਸੂਟ ਸਾਰੇ ਉੱਤੇ ਪੋਸਟਾਂ, ਰੀਲਾਂ ਜਿੰਨਾ ਵੀ ਹੋਊਗਾ ਸਾਰਾ ਸੂਟਾਂ ਦੇ ਰਿਲੇਟਡ ਹੋਊਗਾ, ਉਹਦੇ ਵਿੱਚ ਕਦੇ ਵੀ ਵਲੌਗ ਨਹੀਂ ਆਊਗਾ। ਤੇ ਉਹ ਜਿਹੜਾ ਆਪਣਾ ਵਲੌਗ ਆ ਇਹਦੇ ਵਿੱਚ ਸੂਟ ਨਹੀਂ ਆਉਣਗੇ। ਸੋ ਅਲੱਗ-ਅਲੱਗ ਕਰ ਦਾਂਗੇ ਆਪਾਂ ਨਾ। ਥੋੜ੍ਹਾ ਜਿਹਾ ਸਾਰਾ ਸਤਨਾਜਾ ਜਿਹਾ ਬਣਿਆ ਪਿਆ ਸੀਗਾ, ਸਾਰਾ ਕੁਝ ਮਿਕਸ ਅਪ ਹੋਈ ਜਾਂਦਾ ਸੀ ਤੇ ਬੜੀ ਪ੍ਰੋਬਲਮ ਆਉਂਦੀ ਸੀ ਆਡੀਅੰਸ ਨੂੰ, ਕਿਉਂਕਿ ਜਿਨ੍ਹਾਂ ਨੇ
ਉਹ ਆਪਾਂ ਸਾਰਾ ਕੁਝ ਕੱਲਾ ਕੱਲਾ ਕਰ ਦਾਂਗੇ।
ਆਪਣੇ ਆਏ ਨਾ ਕਿ ਜਿਹੜੇ ਵਲੌਗ ਦੇਖਦੇ ਉਹ ਵਲੌਗ ਦੇਖਣਾ ਪਸੰਦ ਕਰਦੇ ਨੇ, ਹਨਾ।
ਹਮ ਸੋ ਜਿਨ੍ਹਾਂ ਨੇ ਸੂਟ ਦੇਖਣੇ ਆ, ਉਹ ਸਪੈਸ਼ਲ ਰੀਤ ਫੈਸ਼ਨ ਸਲੀਨਾ ਤੇ ਆ ਕੇ ਸੂਟ ਦੇਖ ਸਕਦੇ ਆ।
ਜਿਹੜੇ ਮੇਰੀਆਂ ਭੈਣਾਂ ਸੂਟ ਦੇਖਦੇ ਆ,
ਵਲੌਗ ਵਾਲੇ Jass salina Vlog ਤੇ ਆ ਕੇ ਵਲੌਗ ਦੇਖ ਸਕਦੇ ਆ।
ਸੂਟਾਂ ਵਾਲੇ ਚੈਨਲ ਤੇ ਜਦੋਂ ਸਰਚ ਕਰੋਗੇ ਨਾ ਰੀਤ ਫੈਸ਼ਨ ਸਲੀਨਾ, ਉਹ ਇਕੱਲੀ ਕੋਈ ਖੜੀ ਉੱਥੇ ਐਂ ਜੇ ਕਰੀ, ਠੀਕ ਆ, ਉਹ ਇਹਦਾ ਚੈਨਲ, ਮੈਂ ਉਹਦੇ 'ਚ ਹੈ ਨਹੀਂ। ਓਕੇ, ਤੁਹਾਨੂੰ ਨਿਸ਼ਾਨੀ ਆ ਜੂ, ਕਿਉਂਕਿ ਜਦੋਂ ਰੀਤ ਫੈਸ਼ਨ ਸਲੀਨਾ ਸਰਚ ਕਰੋਗੇ ਨਾ, ਸਾਡੇ ਤੁਹਾਨੂੰ ਪਹਿਲਾਂ ਤਾਂ ਸਾਡੇ ਕੋਲ ਚੈਨਲ ਨਵਾਂ, ਜਿਹੜੀਆਂ ਸਾਡੀਆਂ ਪੁਰਾਣੇ ਚੈਨਲ ਵਾਲੀਆਂ ਵੀਡੀਓ ਤੁਹਾਨੂੰ ਸਾਰੀਆਂ ਉਹ ਸ਼ੋਅ ਹੋਣਗੀਆਂ, ਪਰ ਤੁਸੀਂ ਧਿਆਨ ਨਾਲ ਦੇਖ ਲਿਓ ਵੀ ਕਿਹੜਾ ਨਵਾਂ ਚੈਨਲ ਆ। ਚੈਨਲ ਖੋਲ੍ਹਿਓ, ਵੀਡੀਓ ਨਾ ਖੋਲ੍ਹਿਓ। ਤੇ ਜਦੋਂ ਹੌਲੀ ਹੌਲੀ ਆਪਾਂ ਉਹ 'ਤੇ ਵਰਕ ਕਰਾਂਗੇ, ਫਿਰ ਆਟੋਮੈਟਿਕ ਸਰਚ ਵਿੱਚ ਚੈਨਲ ਆਉਣ ਲੱਗੂਗਾ। ਬਾਕੀ ਆਪਾਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਵੀ ਆਪਾਂ ਉਹਦਾ ਲਿੰਕ ਦੇ ਦਿੰਦੇ ਹਾਂ, ਤੁਸੀਂ ਉੱਥੇ ਜਾ ਕੇ ਵੀ ਉਹਨੂੰ ਫੋਲੋ ਕਰ ਸਕਦੇ ਹੋ, ਠੀਕ ਆ। ਤੇ ਉੱਪਰ ਸਕਰੀਨ ਦੇ ਉੱਪਰ ਵੀ ਲਿਖਿਆ ਆ ਰਿਹਾ, ਸਾਰੇ ਫੈਲਿੰਗ ਸਪੈਲਿੰਗ ਵਗੈਰਾ ਸਾਰੇ ਉੱਤੇ ਆ ਰਹੇ, ਤੁਸੀਂ ਭਰ ਸਕਦੇ ਹੋ। ਤੇ ਜ਼ਰੂਰ ਸਰਚ ਵਿੱਚ ਆਊਗਾ। ਤੇ ਸਾਰਿਆਂ ਸਪੋਰਟ ਕਰਿਓ ਇਹ ਵੀਡੀਓ ਤੋਂ ਬਾਅਦ ਆਪਾਂ ਦੇਖਣਾ ਵੀ ਕਿੰਨੇ ਜਾਣੇ ਸਬਸਕ੍ਰਾਈਬ ਕਰਦੇ ਆ। ਓਕੇ, ਤੇ ਆਪਾਂ ਕਿਉਂਕਿ ਫਿਰ ਜ਼ੀਰੋ ਤੋਂ ਸਟਾਰਟ ਕਰਨ ਲੱਗੇ, ਜਿਹੜੇ ਚੈਨਲ ਆ ਨਾ ਜ਼ੀਰੋ ਜ਼ੀਰੋ ਤੋਂ ਆਪਾਂ ਸ਼ੁਰੂ ਹੋਣ ਲੱਗੇ ਆ, ਤੇ ਸਾਰਾ ਅਸੀਂ ਉੱਥੋਂ ਸ਼ੁਰੂ ਹੋਣ ਲੱਗੇ ਆ ਜਿੱਥੋਂ ਹਜੇ ਤੇ ਸ਼ੁਰੂ ਹੋਣਾ ਚਾਹੁੰਦੇ ਹੋ ਇਸ ਟਾਈਮ, ਠੀਕ ਆ। ਤੇ ਜੇ ਆਪਾਂ ਹੁਣ ਸ਼ੁਰੂ ਹੋਵਾਂਗੇ ਤੇ ਤੁਹਾਨੂੰ ਨਾਲ ਸ਼ੁਰੂ ਕਰਾਵਾਂਗੇ, ਠੀਕ ਆ। ਸਾਰੇ ਜਣੇ ਕਰਿਓ ਕੰਟੀਨਿਊ, ਓਕੇ। ਤੇ ਸਪੋਰਟ ਕਰ ਦਿਓ ਮਨਪ੍ਰੀਤ ਨੂੰ ਵੱਧ ਤੋਂ ਵੱਧ ਦੱਬ ਕੇ। ਤੇ ਇਦਾਂ ਦੇ ਹੁਣ ਹੈਵੀ ਹੈਵੀ ਸੂਟ ਤੇ ਅੱਗੇ ਹੁਣ ਆਉਂਦਾ ਰਹਿੰਦਾ ਸੀਜ਼ਨ ਆਉਂਦਾ ਜਾਂਦਾ, ਤੇ ਵਧੀਆ ਵਧੀਆ ਸੂਟ ਸਾਰੇ ਉਹਦੇ ਤੇ ਹੀ ਆਉਣੇ ਆ, ਫੇਰ ਨਾ ਆਖਿਓ ਮੇਰੇ ਬਈ। ਸਹੀ ਹੈ ਨਾ? ਹੂੰ ਠੀਕ ਆ।
ਸਹੀ ਹੈ, ਸਹੀ ਹੈ। ਹੁਣ ਜਿਹੜੇ ਸਾਰੇ ਹੁਣ ਨਵੇਂ ਸੂਟ ਉਹ ਬਣਨਗੇ, ਜਾਂ ਵੀ ਆਪਣਾ ਕੁਛ ਵੀ ਕੋਈ ਵੀ ਡਿਜ਼ਾਈਨ ਨਵਾਂ ਰੈਡੀ ਹੋਊਗਾ, ਆਪਾਂ ਉਸ ਤੇ ਵੀਡੀਓ ਤੇ ਉਸ ਚੈਨਲ ਤੇ ਲੈ ਕੇ ਆਇਆ ਕਰਾਂਗੇ।
ਹੂੰ
ਸੋ ਹੁਣ ਇਸ ਚੈਨਲ ਤੇ ਆਪਣੀਆਂ ਵੀਡੀਓ ਨਹੀਂ ਆਉਣਗੀਆਂ।
ਉਹ ਚੈਨਲ ਤੇ ਅਸੀਂ ਲਾਈਵ ਵੀ ਹੋਇਆ ਕਰਾਂਗੇ, ਸ਼ਾਇਦ ਤੁਸੀਂ ਵੀਡੀਓ ਸਾਡੀ ਦੇਖ ਲਿਓ। ਅੱਜ ਅਸੀਂ ਪਰਸੋਂ ਨੂੰ ਲਾਈਵ ਹੋਵਾਂਗੇ। ਅੱਜ ਦਿਨ ਕੀ ਆ?
ਅੱਛਾ, ਅੱਜ ਵੈਡਨਸਡੇ, ਬੁੱਧਵਾਰ ਅੱਜ।
ਠੀਕ ਆ, ਆਪਾਂ ਆਪਾਂ ਕੱਲ੍ਹ ਲਾਈਵ ਆਵਾਂਗੇ ਉਸ ਚੈਨਲ ਤੇ। ਸੋ ਇੰਨਾ ਤੁਸੀਂ ਵੀ ਯਾਰ ਸਬਸਕ੍ਰਾਈਬਰ ਆਪਣੇ ਹੋ ਗਏ ਆ, ਤੇ ਉਹਦੇ ਉੱਤੇ ਆਪਾਂ ਲਾਈਵ ਆਉਣ ਦੀ ਆਪਸ਼ਨ ਆ ਗਈ, ਆਪਾਂ ਉਹ 'ਤੇ ਲਾਈਵ ਹੋਇਆ ਕਰਾਂਗੇ, ਤੁਹਾਨੂੰ ਸਿੱਧੇ ਲਾਈਵ ਸਵਾਲਾਂ ਦੇ ਜਵਾਬ ਦਿਆ ਕਰਾਂਗੇ ਤੁਹਾਡੇ। ਸੋ ਲਾਈਵ ਅਸੀਂ ਕਦੇ ਵੀ ਨਹੀਂ ਆਏਗੇ, ਸਾਰੇ ਯੂਟਿਊਬਰ ਹੁੰਦੇ ਸੀ, ਥੋੜ੍ਹਾ ਬਿਜ਼ੀ ਆ, ਪਰ ਉਹ ਚੈਨਲ 'ਤੇ ਅਸੀਂ ਜ਼ਰੂਰ ਕੱਢਿਆ ਕਰਾਂਗੇ ਟਾਈਮ, ਠੀਕ ਆ ਨਾ। ਤੇ ਸਾਰੇ ਜਣੇ ਨੂੰ ਫੋਲੋ ਜ਼ਰੂਰ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਓਕੇ, ਇੰਨੇ ਦਬਾਅ ਨਾਲ ਕਦੇ ਕਿਹਾ ਨਹੀਂ, ਘਰ ਵਾਲੀ ਦਾ ਮਸਲਾ ਤਾਂ ਕਰਕੇ।
ਘਰ ਵਾਲੀ ਤੋਂ ਡਰਦੇ ਆ।
ਨਹੀਂ, ਇਹ ਨਾ ਐਕਚੁਅਲੀ ਸੋਚ ਹੁੰਦੀ ਸਭ ਦੀ ਕਿ ਮੈਨੂੰ ਇਹ ਹੁੰਦਾ ਕਿ ਜੇ ਤੁਸੀਂ ਮੈਨੂੰ ਜਾਣਦੇ ਹੋ ਨਾ ਤੇ ਮੇਰੇ ਪਰਿਵਾਰ ਨੂੰ ਵੀ ਜਾਣੋ। ਜੇ ਜੇ ਅੱਜ ਤੁਹਾਡੀ ਨਿਗਾਹ ਦੇ ਵਿੱਚ ਮੈਂ ਆ, ਤੁਸੀਂ ਮੈਨੂੰ ਵਧੀਆ ਕਹਿੰਦੇ ਹੋ, ਤੇ ਮੈਨੂੰ ਇਹ ਹੁੰਦਾ ਕਿ ਮੇਰਾ ਪਰਿਵਾਰ ਵੀ ਮੇਰੇ ਨਾਲ ਅੱਗੇ ਅੱਗੇ ਚੱਲੇ। ਜੇ ਮੈਨੂੰ ਜਾਣਦੇ ਹੋ ਤੇ ਮੇਰੀ ਮੰਮਾ ਨੂੰ ਵੀ ਤੁਸੀਂ ਜਾਣੋ, ਜੇ ਤੁਸੀਂ ਮੈਨੂੰ ਜਾਣਦੇ ਹੋ ਮੇਰੇ ਫਾਦਰ ਨੂੰ ਵੀ ਤੁਸੀਂ ਜਾਣਦੇ ਹੋ, ਮੈਨੂੰ ਜਾਣਦੇ ਹੋ ਮੇਰੀ ਵਾਈਫ ਨੂੰ ਵੀ ਜਾਣਦੇ ਹੋ। ਇਹ ਅਲੱਗ-ਅਲੱਗ ਬੰਦਿਆਂ ਦੀ ਨਾ ਕੈਟਾਗਰੀਆਂ ਹੁੰਦੀਆਂ, ਅਲੱਗ-ਅਲੱਗ ਬੰਦੇ ਦੀ ਸੋਚ ਹੁੰਦੀ ਆ। ਇਹ ਕਈ ਬੰਦੇ ਹੋਣਗੇ ਕਿ ਸਿਰਫ ਅਸੀਂ ਕਿਸੇ ਨੂੰ ਮੂਹਰੇ ਨਹੀਂ ਆਉਣ ਦੇਣਾ ਜੀ, ਅਸੀਂ ਆਪਦੀ ਵਾਈਫ ਨੂੰ ਅੱਗੇ ਨਹੀਂ ਆਉਣ ਦੇਣਾ, ਕਿਉਂਕਿ ਪੁਰਾਣੀ ਸੋਚ ਆ, ਹਰੇਕ ਦਾ ਆਪਦਾ ਆਪਦਾ ਹੈਗਾ, ਆਪਾਂ ਕਿਸੇ ਦੀ ਲਾਈਫ 'ਚ ਇੰਟਰਫੇਅਰ ਨਹੀਂ ਕਰਦੇ, ਹਰੇਕ ਦੀ ਸੋਚ ਆ ਕਿ ਕਿੱਦਾਂ ਜਿਉਂਦਾ ਹਨਾ। ਪਰ ਮੇਰਾ ਜਿਉਣ ਦਾ ਇਹ ਸਟਾਈਲ ਆ ਕਿ ਜੇ ਮੈਂ ਮੈਨੂੰ ਲੋਕ ਜਾਣਦੇ ਤਾਂ ਮੇਰੇ ਪਰਿਵਾਰ ਨੂੰ ਵੀ ਜਾਣਨ। ਠੀਕ ਹੈ ਦੋਸਤੋ, ਇਹ ਛੋਟੀ ਜਿਹੀ ਵੀਡੀਓ ਸੀਗੀ ਤੇ ਵੀਡੀਓ ਦੇ ਉੱਪਰ ਲਿੰਕ ਆ ਰਿਹਾ ਤੇ ਸਾਰੇ ਜਾਣੇ ਕਰ ਦਿਓ ਦੱਬ ਕੇ ਸ਼ੇਅਰ ਇਸ ਵੀਡੀਓ ਨੂੰ, ਤੇ ਰੀਤ ਫੈਸ਼ਨ ਸਲੀਣਾ ਚੈਨਲ ਨੂੰ YouTube ਤੇ ਜ਼ਰੂਰ ਸਰਚ ਕਰਿਓ। ਤੇ ਜਲਦੀ ਆਪਾਂ ਫੇ ਇਹਦਾ ਪੇਜ ਵੀ ਲੈ ਕੇ ਆਵਾਂਗੇ ਫੇਸਬੁੱਕ ਦਾ, ਉਹ ਵੀ ਤੁਹਾਨੂੰ ਅਪਡੇਟ ਦੇ ਦਾਂਗੇ ਨੈਕਸਟ ਵੀਡੀਓ ਦੇ ਵਿੱਚ। ਠੀਕ ਹੈ ਨਾ? ਡਨ।
ਡਨ ਆ ਜੀ।
ਹਾਂ, ਧਿਆਨ ਰੱਖਿਓ, ਨਵਾਂ ਸੂਟ ਪਾਇਆ ਵੀਡੀਓ ਬਣਾਉਣ ਦੇ ਚੱਕਰ 'ਚ।
ਨਹੀਂ, ਮੈਂ ਉਹਦੇ ਤੇ ਵੀਡੀਓਸ ਅਪਲੋਡ ਕਰਨੀ ਆ ਤਾਂ ਕਰਕੇ ਪਾਇਆ।
ਹਾਂ, ਜਿਹੜੀ ਇਹ ਸ਼ੂਟਿੰਗ ਹੋ ਹਾਂ ਜੋ ਜਿਹੜੀ ਜਿਹੜੀ ਮਤਲਬ ਕਿ ਸ਼ੂਟਿੰਗ ਹੋ ਰਹੀ ਹੈ ਸਾਰੇ ਉਹ ਨਵੇਂ ਚੈਨਲ ਤੇ ਆਪਾਂ ਜ਼ੋਰ ਲਾਉਣਾ।
ਉਹਦੇ ਵਿੱਚੋਂ ਆਪਾਂ ਛੋਟੀ ਜਿਹੀ ਕਲਿੱਪ ਲੈਣੀ ਸੀਗੀ, ਉਹ ਪਹਿਲਾਂ ਅਸੀਂ ਕਲਿੱਪ ਲੈ ਲਈ ਆ।
ਹੁਣ ਅਸੀਂ ਦੋ ਘੰਟੇ ਲਾਉਣੇ ਆ ਪੂਰੇ, ਸੋ ਸੋਹਣੇ ਸੋਹਣੇ ਸੂਟ ਦਿਖਾਉਣੇ ਆ। ਮਨਪ੍ਰੀਤ ਦੇ ਜਿਹੜੇ ਆਪ ਸੂਟ ਹੈਗੇ ਆ ਨਵੇਂ ਡਿਜ਼ਾਈਨ ਉਹ ਦਿਖਾਉਣੇ ਆ, ਪਰ ਪੈਣਗੇ ਰੀਤ ਫੈਸ਼ਨ ਸਲੀਣਾ ਤੇ। ਸੋ ਸਾਰੇ ਜਾਣੇ ਕਰਦੇ ਸਪੋਰਟ। ਠੀਕ ਹੈ ਦੋਸਤੋ, ਸਤਿ ਸ਼੍ਰੀ ਅਕਾਲ, ਲਵ you. First time ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਇਹ ਤੇ ਵਲੌਗ ਆਪਾਂ ਕੰਟੀਨਿਊ ਪਾਵਾਂਗੇ ਤੇ ਇੱਕ ਨਿੱਕੇ ਨਿੱਕੇ ਸੋਹਣੀਆਂ ਫਿਲਮਾਂ ਹੀ ਪਾਉਣ ਲੱਗਾਂਗੇ। ਠੀਕ ਹੈ, ਥੋੜਾ ਬਿਜ਼ੀ ਆ, ਬਸ ਚੈਨਲ ਬਣਾ ਲਿਆ ਆਪਾਂ, ਸੋ ਅਲੱਗ-ਅਲੱਗ ਕਰਨ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ। ਸਾਰਾ ਖਲਾਰਾ ਜਿਹਾ ਪਿਆ ਸੀ, ਜਦੋਂ ਆਪਣਾ ਸੈੱਟ ਹੋ ਗਿਆ ਫਿਰ ਆਪਾਂ ਤੁਹਾਡੇ ਨਾਲ ਰੈਗੂਲਰ ਕਰਿਆ ਕਰਾਂਗੇ। ਠੀਕ ਹੈ, ਕਿਉਂਕਿ ਜਿਹੜਾ ਬੋਲੀਆਂ ਦੇਖਦੇ ਹੋ ਤੇ ਬੋਲੀਆਂ ਵਾਲਾ ਚੈਨਲ ਅਲੱਗ ਆ, ਉਹ ਤੇ ਪੰਜਾਬੀ ਬੋਲੀਆਂ ਹੀ ਆਇਆ ਕਰਨਗੇ, ਜਿਹੜਾ ਵਲੌਗ ਵਾਲਾ ਉਹ ਤੇ ਵਲੌਗ ਹੀ ਆਇਆ ਕਰਨਗੇ, ਜਿਹੜਾ ਆਪਣਾ ਰੀਤ ਫੈਸ਼ਨ ਸਲੀਣਾ ਦਾ ਬੁਟੀਕ ਵਾਲਾ ਚੈਨਲ ਆ ਉਹ ਤੇ ਸਿਰਫ ਸੂਟਾਂ ਦੀਆਂ ਵੀਡੀਓ ਹੀ ਆਇਆ ਕਰਨਗੀਆਂ। ਓਕੇ, ਤੇ ਓਕੇ ਮੈਂ ਭੁੱਲ ਗਿਆ ਬਾਕੀ, ਚਲੋ ਠੀਕ ਆ, ਫਿਰ ਮਿਲਦੇ ਹਾਂ ਕੱਲ੍ਹ ਅਗਲੇ ਵਲੌਗ 'ਚ।
ਜੀ। ਓਕੇ ਜੀ, ਓਕੇ ਜੀ, ਬਾਏ ਬਾਏ।
ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।